ਕੰਪੈਨ ਘਰ ਖਲੋਤੀ ਹੁੰਦੀ ਆ, ਦੋ ਮੋਟਰਸਾਈਕਲ ਖਲੋਤੇ ਹੁੰਦੇ ਆ, ਇੱਕ ਵੱਡੀ ਗੱਡੀ ਖਲੋਤੀ ਹੁੰਦੀ 7 ਸੀਟਰ, ਇੱਕ 5 ਸੀਟਰ ਖਲੋਤੀ ਹੁੰਦੀ ਆ। ਤੇ ਜਦੋਂ ਮੁੰਡਾ ਮੰਗਣ ਲੱਗਦੇ ਆ ਨਾ, ਫੇਰ ਵੀ ਸੋਚਦੇ ਵੀ ਕਾਰ ਕਿਹੜੀ ਦੇਣਗੇ ਦਾਜ 'ਚ, ਬਾਲਟੀ ਦਾ। ਹੁਣ ਇਹ ਨਾ ਸਵੇਰੇ ਉੱਠ ਕੇ ਕਿਹੋ ਵੀ ਸਾਨੂੰ ਬਾਲਟੀਆਂ ਕਹਿ ਗਿਆ। ਮੈਂ ਭਾਈ ਆਪਣੇ ਆਪ ਨੂੰ ਕਹਿੰਦਾ, ਮੈਂ ਤੁਹਾਨੂੰ ਨਹੀਂ ਕਹਿੰਦਾ। ਕੋਈ ਕਈ ਗੁੱਸਾ ਬੜੀ ਛੇਤੀ ਕਰ ਜਾਂਦਾ ਵੀ ਸਾਨੂੰ ਬਾਲਟੀਆਂ ਕਹਿ ਗਿਆ, ਸਾਨੂੰ ਕੁੰਡੇ ਕਹਿ ਗਿਆ। ਭਾਈ ਗੱਲ ਸਬਰ ਸੰਤੋਖ ਦੀ ਹੋ ਰਹੀ ਹੈ। ਜ਼ਿੰਦਗੀ 'ਚ ਸਬਰ ਸੰਤੋਖ ਹੋਏਗਾ ਤਾਂ ਸੁਖੀ ਰਵਾਂਗੇ। ਤੁਸੀਂ ਵੇਖੋ ਕਈ ਬੰਦੇ ਤੁਹਾਨੂੰ ਸਧਾਰਨ ਪਰਿਵਾਰਾਂ ਦੇ ਵੀ ਬੜੇ ਸਬਰ ਸੰਤੋਖ ਵਾਲੇ, ਕਈ ਸਭ ਕੁਝ ਹੋਣ ਤੋਂ ਬਾਅਦ ਵੀ ਕੋਈ ਸੰਤੋਖ ਨਾਂ ਦੀ ਚੀਜ਼ ਹੈ ਹੀ ਨਹੀਂ, ਸਬਰ ਨਾਂ ਦੀ ਚੀਜ਼ ਹੈ ਹੀ ਨਹੀਂ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਨਹੀਂ ਕੋ ਰਾਜੈ। ਅੱਛਾ, ਉੱਦਾਂ ਤੁਸੀਂ ਚੌਂ ਬੰਦਿਆਂ 'ਚ ਗੱਲਾਂ ਕਰਾ ਲਓ, ਇਹ ਸ਼ਬਦ ਇਹੋ ਬੋਲਣਗੇ, ਖਾਣੀਆਂ ਤੇ ਬੰਦੇ ਨੇ ਦੋ ਰੋਟੀਆਂ ਹੀ ਆ ਭਾਈ। ਹੁਣ ਰੋਟੀਆਂ ਰੋਟੀਆਂ 'ਚ ਵੀ ਫਰਕ ਆ ਨਾ, ਰੋਟੀਆਂ ਤੇ ਦੋ ਹੀ ਖਾਣੀਆਂ ਨੇ, ਹੱਦ ਕੋ ਤਿੰਨ ਖਾ ਲੂ ਬੰਦੇ ਦੀ ਆਪਣੀ ਭੁੱਖ ਮੁਤਾਬਕ ਹੈ। ਪਰ ਇਹ ਦੋ ਤਿੰਨ ਰੋਟੀਆਂ ਤੇ ਬੰਦੇ ਨੂੰ ਭਜਾਈ ਫਿਰਦੀਆਂ, ਇੱਧਰ ਵੀ ਮਾਰਦਾ ਹੱਥ, ਉੱਧਰ ਵੀ ਹੱਥ ਮਾਰਦਾ। ਅੱਛਾ, ਕਈ ਵਾਰੀ ਵੀ ਤੁਸੀਂ ਵੇਖਿਓ, ਜਦੋਂ ਜਿਸ ਬੰਦੇ ਕੋਲ ਜਦੋਂ ਥੋੜ੍ਹਾ ਹੁੰਦਾ ਨਾ, ਉਹ ਕਹਿੰਦਾ ਠੀਕ ਹੈ, ਤੁਰਿਆ ਆਉਂਦਾ। ਜਦੋਂ ਜ਼ਿਆਦਾ ਹੋਈ ਜਾਂਦਾ ਨਾ, ਫਿਰ ਉਹ ਟੈਨਸ਼ਨ ਲੈਣ ਲੱਗ ਪੈਂਦਾ। ਕਹਿੰਦਾ ਤੈਨੂੰ ਟੈਨਸ਼ਨ ਕਾਹਦੀ ਹੈ? ਕਹਿੰਦਾ ਤੀਜੀ ਪੀੜ੍ਹੀ ਦਾ ਕੀ ਬਣੂ ਆਪਣੀ ਦਾ। ਆ ਕਈ ਬੀਬੀਆਂ ਵੇਖਿਓ ਤੁਸੀਂ, ਗਾਂਹ ਪੋਤਰੇ ਤੇ ਦੋਹਤੇ ਦੀ ਟੈਨਸ਼ਨ ਕਰ ਰਹੀਆਂ, ਆਪਣੀ ਸ਼ੂਗਰ ਵਧੀ ਪਈ ਆ, ਪੋਤਰੇ ਦੀ, ਦੋਹਤੇ ਦੀ, ਮਤਲਬ ਉੱਤੋਂ ਤੁਰੇ ਹਾਂ ਅਸੀਂ। ਉਹ ਭਾਵੇਂ ਬੁਲਾਉਣ ਵੀ ਨਾ ਆਪਾਂ ਨੂੰ, ਮਾਫ ਕਰਨਾ, ਅੱਗੇ ਖੂਨ ਇਦਾਂ ਦਾ ਸਫੇਦ ਹੋ ਰਿਹਾ ਕਿ ਕੋਈ ਕਿਸੇ ਨੂੰ ਪੁੱਛਦਾ ਵੀ ਹੈ ਨਹੀਂ ਕਿ ਤੂੰ ਬਿਮਾਰ ਹੈਗਾ ਕਿ ਨਹੀਂ ਹੈਗਾ, ਤੇ ਅਸੀਂ ਜਿੰਨਾ ਬਦਲੇ ਆਪਣੀ ਜ਼ਿੰਦਗੀ ਆਵਾਜ਼ਾਰ ਕਰਕੇ ਬੈਠੇ ਹਾਂ। ਕਈ ਵਾਰੀ ਬੰਦਾ ਆਪਣੇ ਬੱਚਿਆਂ ਬਦਲੇ ਸਕਿਆਂ ਭਰਾਵਾਂ ਨਾਲ ਠੱਗੀਆਂ ਮਾਰਦਾ, ਜਦੋਂ ਉਹ ਬਿਮਾਰ ਹੁੰਦਾ ਉਹਦੇ ਬੱਚੇ ਵੀ ਉਹਦੇ ਕੋਲ ਨਹੀਂ ਆਉਂਦੇ। ਬੰਦੇ ਨੂੰ ਫੇਰ ਵੀ ਸਮਝ ਨਹੀਂ ਆਉਂਦੀ ਵੀ ਜਿੰਨਾ ਬਦਲੇ ਮੈਂ ਕਰ ਕਰ ਪਾਪ ਦਰਬ ਕੀਆ ਵਰਤਨ ਕੇ ਤਾਈਂ, ਮਾਟੀ ਸਿਉ ਮਾਟੀ ਰਲੀ ਨਾਂਗਾ ਉੱਠ ਜਾਈ, ਜਾਂ ਕੇ ਕੀਏ ਸ਼ਰਮ ਕਰੇ ਤੇ ਵੈਰ ਵਿਰੋਧੀ, ਅੰਤ ਕਾਲ ਭੱਜ ਜਾਹੇਂਗੇ ਕਾਹੇ ਜਲੋ ਕਰੋਧੀ। ਹੁਣ ਇਹ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਸਾਡੇ ਘਰਾਂ ਵਿੱਚ ਗ੍ਰੰਥੀ ਸਾਹਿਬਾਨ ਪੜ੍ਹਦੇ ਆ, ਪਰ ਜਦੋਂ ਇਹ ਪਾਠ ਹੋ ਰਿਹਾ ਹੁੰਦਾ ਉਦੋਂ ਅਸੀਂ ਕੋਲ ਬੈਠੇ ਸੁਣਦੇ ਨਹੀਂ। ਉਦੋਂ ਖਾਲੀ ਹਾਲਾਂ ਵਿੱਚ ਹੀ gurbani ਦਾ ਪਾਠ ਹੋ ਜਾਂਦਾ ਵਾ। ਜਿੱਦਣ ਅਸੀਂ ਆਪਣੇ ਘਰਾਂ ਵਿੱਚ ਐਨ ਅੰਤਰ ਧਿਆਨ ਹੋ ਕੇ, ਤੁਸੀਂ ਆਪਣੇ ਘਰ ਵਿੱਚ ਰੋਜ਼ ਭਾਵੇਂ ਇੱਕ ਸ਼ਬਦ ਰੋਜ਼ ਪੜ੍ਹੋ, ਮੈਂ ਕਹਿੰਦਾ ਇੱਕ ਸ਼ਬਦ ਰੋਜ਼, ਭਾਵੇਂ ਇੱਕ ਅੰਕ ਰੋਜ਼ ਪੜ੍ਹੋ gurbani ਦਾ, ਹੌਲੀ ਹੌਲੀ ਸਹਿਜ ਪਾਠ ਕਰੋ, ਉਹਦੇ ਅਰਥ ਸਮਝੋ। ਬਾਣੀ ਆਪਣੇ ਆਪ ਨਾਲ ਲੜਨਾ ਸਿਖਾਉਂਦੀ ਸਾਨੂੰ। ਤੋ ਇਹ ਜਦੋਂ ਜੀਵਨ ਦੇ ਵਿੱਚ vichar ਆਏਗੀ, ਜ਼ਿੰਦਗੀ ਖੂਬਸੂਰਤ ਬਣੇਗੀ ਮਨੁੱਖ ਦੀ, ਵਧੀਆ ਬਣੇਗੀ। ਨਾਮ ਨਾ ਜਾਣਿਆ ਰਾਮ ਕਾ, ਨਾਮ ਨਹੀਂ ਜਾਣਿਆ ਰਾਮ ਦਾ। ਇਹਦਾ ਮਤਲਬ ਨਾਮ ਬੜੀ ਮਹੱਤਵਪੂਰਨ ਚੀਜ਼ ਹੈ ਨਾ, ਜਿਹੜੇ ਜਾਣਿਆ ਨਹੀਂ ਅਸੀਂ। ਮੂੜੇ ਫਿਰ ਪਾਛੇ ਪਛਤਾਹੇ ਰੇ। ਤੇ ਪਾਤਸ਼ਾਹ ਗੁਰੂ ਨੌਵੇਂ ਪਾਤਸ਼ਾਹ ਪਤਾ ਕੀ ਕਹਿੰਦੇ ਆ? ਹਰ ਕੇ ਨਾਮ ਬਿਨਾ ਦੁੱਖ ਪਾਵੈ। ਸਾਰੇ ਬੋਲੋ ਜੀ, ਹਰ ਕੇ ਨਾਮ ਬਿਨਾ ਦੁਖੀ ਕਿਉਂ ਹੈ ਮਨੁੱਖ? ਕਿਉਂਕਿ ਹਰੀ ਦਾ ਨਾਮ ਹੈ ਨਹੀਂ, ਪਰਮੇਸ਼ਰ ਦਾ ਨਾਮ ਨਹੀਂ। ਤੇ ਨਾਮ ਦਾ ਮਤਲਬ ਕੀ ਹੈ? ਵਿਣ ਗੁਣ ਕੀਤੇ ਭਗਤ ਨਾ ਹੋਏ। ਗੁਣ ਹੀ ਭਗਤੀ ਹੈ, ਗੁਣ ਹੀ ਇਬਾਦਤ ਹੈ, ਗੁਣ ਹੀ ਇਬਾਦਤ ਹੈ, ਭਗਤੀ ਹੈ। ਗੁਣਾਂ ਨੂੰ ਧਾਰਨ ਕਰਨਾ ਹੀ ਬੰਦਗੀ ਹੈ, ਇਬਾਦਤ ਹੈ। ਗੁਰੂ ਨਾਨਕ ਸਾਹਿਬ ਦਾ ਬਚਨ ਪੜ੍ਹਦੇ ਆ ਨਾ, ਜਪ ਤਪ ਕਾ ਬੰਦ ਬੇੜੁਲਾ ਜਿਤ ਲੰਘੈ ਵੇਲਾ। ਜਪ ਤੇ ਤਪ ਦਾ ਬੇੜਾ ਤਿਆਰ ਕਰ ਤਾਂ ਕਿ ਤੂੰ ਇਸ ਭਵ ਸਾਗਰ ਤੋਂ ਪਾਰ ਹੋ ਸਕੇ। ਨਾ ਸਰਵਰ ਨਾ ਉਛਲੈ ਐਸਾ ਪੰਥ ਸੁਹੇਲਾ। ਤੇਰਾ ਪੰਥ, ਪੰਥ ਕਹਿੰਦੇ ਰਾਹ ਨੂੰ, ਤੇਰਾ ਰਾਹ ਇੰਨਾ ਵਧੀਆ ਹੋ ਜਾਏ ਕਿ ਤੂੰ ਆਪਣੀ ਜਪ ਤੇ ਤਪ ਦਾ ਬੇੜਾ ਬੰਨ।